ਬਠਿੰਡਾ ਦੇ ਸਿਵਲ ਹਸਪਤਾਲ ਦੀ ਕ੍ਰਿਸ਼ਨਾ ਲੈਬ ਦੇ ਉੱਤੇ ਲੱਗੇ ਗਲਤ ਰਿਪੋਰਟ ਦੇਣ ਦੇ ਦੋਸ਼। ਕਿਹਾ ਪੈਸੇ ਲੈ ਕੇ ਬਣਾਈ ਗਈ ਗਲਤ ਰਿਪੋਰਟ। ਬਾਹਰੋਂ ਇਹਨਾਂ ਨੇ ਜਦ ਇਸ ਇਸ ਸੰਬੰਧੀ ਸਿਟੀ ਸਕੈਨ ਕਰਵਾਇਆ ਤਾਂ ਉਸ ਦੇ ਵਿੱਚ ਆਇਆ ਫ੍ਰੈਕਚਰ। ਸ਼ਨੀਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਬਣੀ ਕ੍ਰਿਸ਼ਨਾ ਲੈਬ ਦੇ ਅੰਦਰ ਕੁਝ ਲੋਕ ਪਹੁੰਚੇ ਤਾਂ ਉਹਨਾਂ ਵੱਲੋਂ ਇੱਥੇ ਹੰਗਾਮਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦ ਕ੍ਰਿਸ਼ਨਾ ਲੈਬ 'ਚੋਂ ਸਾਡੇ ਵੱਲੋਂ ਸਿਟੀ ਸਕੈਨ ਕਰਵਾਇਆ ਗਿਆ ਤਾਂ ਉਸ ਦੇ ਵਿੱਚ ਇਹਨਾਂ ਵੱਲੋਂ ਰਿਪੋਰਟ ਨਾਰਮਲ ਦਿੱਤੀ ਗਈ ਅਤੇ ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਦੂਜੀ ਪਾਰਟੀ ਤੋਂ ਪੈਸੇ ਲੈ ਕੇ ਇਹ ਰਿਪੋਰਟ ਨਾਰਮਲ ਕੀ ਵੀ ਦਿੱਤੀ ਗਈ ਹੈ ਅਤੇ ਜਦੋਂ ਉਹਨਾਂ ਨੇ ਬਾਹਰੋਂ ਇਹ ਆਪਣਾ ਇਹ ਇਹਨਾਂ ਵੱਲੋਂ ਸਿਟੀ ਸਕੈਨ ਕਰਵਾਇਆ ਗਿਆ ਤਾਂ ਉਸ ਦੇ ਵਿੱਚ ਫ੍ਰੈਕਚਰ ਆਇਆ ਹੈ, ਜਿਸ ਨੂੰ ਲੈ ਕੇ ਜਦ ਹੰਗਾਮਾ ਕਰਨ ਤੋਂ ਬਾਅਦ ਇੱਥੇ ਮੌਕੇ 'ਤੇ ਪੁਲਿਸ ਵੀ ਪਹੁੰਚ ਚੁੱਕੀ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਹ ਲੋਕ ਤੇ ਪੁਲਿਸ।
ਤੁਸੀਂ ਇੱਥੇ ਜ਼ਿੰਮੇਵਾਰੀ ਬਹੁਤ ਵੱਡੀ ਆ ਤੁਹਾਡੇ ਤੇ।
ਜ਼ਿੰਮੇਵਾਰ ਕੌਣ ਹੈਗਾ?
ਅਸੀਂ ਇੱਥੇ ਖੜੇ ਆ, ਸਾਨੂੰ ਦੇਖ ਕੇ ਤੁਹਾਡੇ ਕਿੰਨੇ ਪੇਸ਼ੈਂਟ ਜਿਹੜੇ ਹੈਗੇ ਆ ਉਹ ਹਰਾਸਮੈਂਟ ਚ ਆ ਰਹੇ ਹੈਗੇ ਆ ਵੀ ਐਡੀ ਵੱਡੀ ਲੈਬ ਦੀ ਨਲਾਇਕੀ ਆ।
ਤੁਸੀਂ ਰਿਪੋਰਟ
ਸਾਰੇ ਪੈਸੇ ਵਾਪਸ ਕਰਾਉਣ ਨੂੰ ਤਿਆਰ ਹੋਏ ਬੈਠੇ ਆ ਜਿਹੜੇ ਖੜੇ ਆ।
ਜਿਹੜਾ ਬੰਦਾ ਠੀਕ ਆ, ਇਹ ਵੀ ਲਾਪਤਾ ਹੋ ਗਿਆ ਕੀ ਇੱਥੇ ਇਹ ਨਾ ਵੇਖੋ, ਭਰਾਵੀਂ ਤੌਰ ਤੇ ਗੱਲ ਕਰਦਾ।
ਤੇ ਜਿਹੜੇ ਹੋਰ ਆਉਣਗੇ ਉਹਨਾਂ ਦੇ ਖੜਨਾ ਕੀ ਹੈਗਾ? ਅਸੀਂ ਹਰੇਕ ਨੂੰ ਦੱਸੀ ਜਾਂਦੇ ਆਂਗੇ ਵੀ ਭਾਈ ਆਹ ਕੁਛ ਕਰਿਆ ਇੱਥੇ।
ਨਲਾਇਕੀ ਨਹੀਂ ਏਦਾਂ ਨਹੀਂ, ਜੇ ਕੋਈ ਸੀਰੀਅਸ ਹੁੰਦਾ ਹੈਗਾ ਉਹਨਾਂ ਬੁਲਾ
ਹੁਣ ਜਿਹੜਾ ਹੋਰ ਆਊਗਾ ਉਹਨਾਂ ਨੂੰ ਵੀ ਦੱਸਾਂਗੇ।
ਵੀਰ ਜੀ, ਜੇ ਹੁਣ ਅਸੀਂ ਸਾਨੂੰ ਵੀ ਡਰ ਬੈਠ ਗਿਆ।
ਆਣਾ ਅਸੀਂ ਜਿੰਨਾ ਚਿਰ ਖੜੇ ਰਵਾਂਗੇ ਉਹਨਾਂ ਰਿਜ਼ਲਟ ਮਾੜਾ ਨਿਕਲੂਗਾ, ਉਹਨਾਂ ਰਿਜ਼ਲਟ ਮਾੜਾ ਨਿਕਲੂਗਾ ਜਿੰਨਾ ਚਿਰ ਖੜੇ ਰਵਾਂਗੇ।
ਪੰਜ ਹਜ਼ਾਰ ਲਈ ਖੜੇ ਆ।
ਉਹ ਉੱਤਰ ਜਵਾਬ ਤਾਂ ਦਿਓ ਨਾ, ਕੀ ਹੈਗਾ।
ਸਿਮਲ ਸਰ ਆ ਰਹੇ, ਉਹ ਗੱਲ ਕਰ ਲੈਂਦੇ। ਸੈਂਟਰ ਮੈਨੇਜਰ ਸਰ ਆ ਰਹੇ।
ਗਾਣਾ ਵੀ ਜਿੰਨਾ ਚਿਰ ਅਸੀਂ ਖੜੇ ਰਵਾਂਗੇ, ਸਾਡਾ ਤਾਂ ਦਿਮਾਗ ਓਨਾ ਹੀ ਕੰਮ ਕਰਦਾ ਹੈਗਾ ਫਿਰ, ਜਿੰਨਾ ਚਿਰ ਖੜੇ ਰਵਾਂਗੇ।
ਕੀ ਨਾਮ?
ਗੁਰਦੀਪ ਸਿੰਘ ਹੈ ਜੀ, ਕੋਟਸ਼ਮੀਰ ਹੈ ਜੀ।
ਕੀ ਗੱਲ ਹੋਈ?
ਅਸੀਂ ਸਾਡੇ ਬਸ ਘਰੇਲੂ ਮਸਲੇ ਦਾ ਕਰਕੇ ਲੜਾਈ ਹੋਈ ਸੀ ਜੀ। ਅਸੀਂ ਉਦੋਂ ਬਾਅਦ 'ਚ ਅਸੀਂ ਇੱਥੇ ਆ ਕੇ ਐਡਮਿਟ ਹੋਏ ਹਾਂ ਜੀ। ਇੱਥੋਂ ਆ ਕੇ ਹੁਣ ਇਹਨਾਂ ਨੇ ਸਾਨੂੰ ਐਮ ਆਹੋ ਦੇਤੀ ਆਪਾਂ ਨੂੰ ਆਹ ਸੀਟੀ ਸਕੈਨ ਕਰਨ ਦਾ ਉਹ ਕਰਤਾ। ਉਦੋਂ ਬਾਅਦ ਜਦੋਂ ਇਹਨਾਂ ਨੇ ਸਾਨੂੰ ਰਿਪੋਰਟ ਦਿੱਤੀ, ਉਹ ਨਾਰਮਲ ਦੇਤੀ ਇਹਨਾਂ ਨੇ। ਜਦੋਂ ਉੱਥੇ ਅਸੀਂ ਬੈੱਡ 'ਤੇ ਉਹ ਪਏ ਤੇ ਉਹਨਾਂ ਨੇ ਫਿਰ ਉਹੋ ਜਿਹਾ ਟ੍ਰੀਟਮੈਂਟ ਹੀ ਕਰਨਾ ਸੀਗਾ ਜਿਹੇ ਹਿਸਾਬ ਨਾਲ ਨਾਰਮਲ ਰਿਪੋਰਟ ਦਿੱਤੀ ਸੀ। ਉਹਨਾਂ ਨੇ ਸਾਨੂੰ ਬਸ ਦਰਦ ਦਾ ਟੀਕਾ ਲਾਇਆ ਜੀ। ਅਸੀਂ ਇੱਕ ਦਿਨ ਇੱਕ ਰਾਤ ਤਾਂ ਰਹੇ ਜੀ। ਦੂਜੀ ਰਾਤ ਨੂੰ ਸਾਨੂੰ ਇਹਨਾਂ ਨੇ ਜਦੋਂ ਦੂਜੇ ਦਿਨ ਦੂਜੇ ਦਿਨ ਦੁਪਹਿਰੇ ਸਾਨੂੰ ਵੀ ਕਹਿਤਾ ਵੀ ਤੁਹਾਡੇ ਕੋਲੇ ਉਹ ਕਰਤਾ ਜੀ। ਜਦੋਂ ਦਰਦ ਹੋਣ ਲੱਗ ਗਿਆ ਜੀ, ਦਰਦ ਬਾਅਦ ਲਵਾਂ, ਮੈਂ ਕਿਹਾ ਵੀ ਆਪਾਂ ਚੱਲ ਗਏ ਆਪਾਂ, ਮੇਰਾ ਦਰਦ ਹੋਈ ਜਾਂਦਾ ਜੀ ਇੱਥੇ। ਜਦੋਂ ਅਸੀਂ ਕੱਲ੍ਹ ਜਾ ਕੇ ਅਸੀਂ ਆਖਿਆ ਵੀ ਟੈਸਟ ਕਰਾ ਕੇ, ਜੋ ਟੈਸਟ ਕਰਵਾਇਆ ਸੀ ਉੱਥੇ ਉੱਥੇ ਜਾ ਕੇ ਸਾਡੀ ਰਿਪੋਰਟ 'ਚ ਵੀ ਫ੍ਰੈਕਚਰ ਆਇਆ ਹੋਇਆ ਜੀ। ਦੇਖੋ ਜੀ, ਹੁਣ ਜੇ ਤਾਂ ਪੈਸੇ ਦਾ ਵੀ ਹੋ ਸਕਦਾ ਵੀ ਜਿਹੜਾ ਹੁਣ ਦੂਜੇ ਪਾਸੋਂ ਲੈ ਕੇ ਉਹ ਕਰਦੇ ਜੀ।
ਇਹ ਗੱਲ ਨਹੀਂ ਸਮਝੇ ਵੀ ਅੱਧਾ ਪੌਣਾ ਘੰਟੇ 'ਚ ਐਡੀ ਵੱਡੀ ਘਟਨਾ ਵਾਪਰੀ ਆ, ਤੁਹਾਡਾ ਵਾਲੀ ਵਾਰਸ ਕੋਈ ਨਹੀਂ ਹੈ ਵੀ ਹਜੇ ਤੱਕ ਕੋਈ।
ਨਹੀਂ, ਉਹ ਸਾਰੀ ਗੱਲ ਕਰਕੇ ਗਏ ਸੀ, ਉਹਨਾਂ ਨੂੰ ਮਿਲੇ, ਉਹੀ ਮਿਲੇ ਮਿਲ ਕੇ ਗਏ।
ਮਿਲ ਕੇ ਗਏ ਉਹ।
ਨਹੀਂ, ਮੀਡੀਆ ਨੂੰ ਵੀ ਤਾਂ ਦੱਸੋ ਨਾ, ਉਹਨਾਂ ਨੇ ਸਟੇਟਮੈਂਟ ਦੇਤੀ ਆ, ਤੁਹਾਡੇ ਤੇ ਐਲੀਗੇਸ਼ਨ ਲਾਤੇ ਆ, ਤੁਸੀਂ ਸਪਸ਼ਟੀਕਰਨ ਦੇਣਾ। ਤੁਸੀਂ ਕਹਿੰਦੇ ਹੋ ਉਹ ਫਲਾਨੀ ਮੀਟਿੰਗ ਤੇ ਗਿਆ, ਫਲਾਨੀ ਮੀਟਿੰਗ ਤੇ ਗਿਆ।
ਸਟੇਟਮੈਂਟ ਆ ਸਾਡੇ ਸੀਨੀਅਰ ਹੀ।
ਚਲੋ ਠੀਕ ਆ, ਠੀਕ ਆ।
ਨਹੀਂ, ਗਲਤੀ ਤਾਂ ਹੋਈ ਹੈ ਨਾ, ਇਹ ਗਲਤ ਹੋਈ ਹੈ ਰਿਪੋਰਟ।
ਇਸ ਗੱਲ ਨੂੰ ਮੰਨਦੇ ਹੋ ਤੁਸੀਂ?
ਇਹ ਚੀਜ਼ ਨਹੀਂ ਵੈਲਿਡ ਨਹੀਂ ਹੋ ਸਕਦੀ ਜੋ ਵੀ ਹੈ। ਜਿੰਨਾ ਚਿਰ ਕੁਝ ਕਲੀਅਰ ਨਹੀਂ ਹੁੰਦਾ, ਓਨਾ ਚਿਰ ਕੁਝ ਨਹੀਂ।
ਉਹਨਾਂ ਨੇ ਦੋਨੇ ਰਿਪੋਰਟਾਂ ਲਿਆ ਕੇ ਤੁਹਾਡੇ ਸਾਹਮਣੇ ਧਰਤੀਆਂ ਅੱਗੇ।
ਸਰ ਜੀ, ਇਸ ਚੀਜ਼ ਬਾਰੇ ਸੀਨੀਅਰ ਹੀ ਗੱਲ ਕਰ ਸਕਦੇ ਆ, ਅਸੀਂ ਕੋਈ ਸਟੇਟਮੈਂਟ ਨਹੀਂ ਦੇ ਸਕਦੇ। ਧੰਨਵਾਦ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਅੰਮ੍ਰਿਤਪਾਲ ਸਿੰਘ ਹੈ ਜੀ, ਮੈਂ ਸਿਵਲ ਹਸਪਤਾਲ ਚੌਂਕੀ ਤੈਨਾਤ ਹੈ।
ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ ਆਏ?
ਇਹ ਸਾਨੂੰ ਇੱਕ ਕੰਪਲੇਂਟ ਮਿਲੀ ਹੈ ਜੀ ਵੀ ਗੁਰਦੀਪ ਸਿੰਘ ਵਾਸੀ ਕੋਟ ਸ਼ਮੀਰ ਨੇ ਸਿਟੀ ਸਕੈਨ ਕਰਾਈ ਸੀਗੀ, ਉਹਦੇ ਸੱਟ ਲੱਗੀ ਸੀ। ਇਹਨਾਂ ਦੇ ਮਦਈ ਦੇ ਕਹਿਣ ਮੁਤਾਬਕ ਵੀ ਜਿਹੜੀ ਇਹਨਾਂ ਦੀ ਰਿਪੋਰਟ ਆ ਉਹ ਨਾਰਮਲ ਦੇਤੀ। ਉਹ ਅਸੀਂ ਹਜੇ ਪੜਤਾਲ ਕਰ ਰਹੇ ਹਾਂ। ਇਹਨਾਂ ਨੂੰ ਕ੍ਰਿਸ਼ਨਾ ਲੈਬ ਵਾਲਿਆਂ ਨੂੰ ਵੀ ਬੁਲਾਇਆ ਤੇ ਇਹਨਾਂ ਤੋਂ ਲੈ ਕੇ ਐਪਲੀਕੇਸ਼ਨ ਤੇ ਜੋ ਕਾਰਵਾਈ ਉਹ ਬਣਦੀ ਉਹ ਕਰਾਂਗੇ ਜੀ। ਹਾਂ, ਮਦਈ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਜਿਹੜੀ ਬਾਹਰੋਂ ਰਿਪੋਰਟ ਕਰਾਈ ਆ ਉਹਦੇ 'ਚ ਫ੍ਰੈਕਚਰ ਹੈ, ਇਹਨਾਂ ਨੇ ਜਿਹੜੀ ਉਹ ਕਰੀ ਆ ਉਹ ਨਾਰਮਲ ਹੈ।
ਛੱਡ ਦਿਓ।
ਕੀ ਨਾਮ ਹੈ ਬਾਈ?
ਮੇਰਾ ਨਾਮ ਬਲਦੀਪ ਸਿੰਘ ਹੈ ਜੀ, ਮਦਰ ਮੇਰੇ ਨਗਰ ਪੰਚਾਇਤ ਤੋਂ ਪ੍ਰਧਾਨ ਹੈ ਜੀ ਕੋਟ ਸ਼ਮੀਰ। ਇਹ ਜੀ ਨਾ ਅ, ਲੜਾਈ ਹੋਈ ਸੀ ਪਰਸੋਂ ਜੀ ਦੁਪਹਿਰੇ ਆਪਸ ਚ ਦੋ ਘਰਾਂ ਦੀ ਭਾਈਆਂ ਦੀ। ਉਹਦੇ ਵਿੱਚ ਕੀ ਸੀਗਾ ਵੀ ਐਡਮਿਟ ਹੋ ਗਿਆ ਇੱਕ ਜਾਣਾ ਵੀ ਗੁਰਦੀਪ ਸਿੰਘ, ਇਹ ਐਡਮਿਟ ਹੋ ਗਿਆ ਇੱਥੇ ਆ ਕੇ। ਇੱਥੇ ਆ ਕੇ ਜਦੋਂ ਉਹਨੇ ਮੰਨ ਲਓ ਇਸ ਚੀਜ਼ ਦਾ ਉਹਨੇ ਇਹਨੇ ਦਿਖਾਇਆ ਵੀ ਟ੍ਰੀਟਮੈਂਟ ਲਈ ਮੰਨ ਲਓ ਵੀ ਚੈੱਕਅਪ ਕੀਤਾ ਜਾਂ ਕੋਈ ਉਹ ਕੀਤਾ, ਉਹਨਾਂ ਨੇ ਕਿਹਾ ਵੀ ਐਕਸ-ਰੇ ਕਰਾ ਲਓ। ਐਕਸ-ਰੇ ਕਰਾਉਣ ਤੋਂ ਬਾਅਦ ਐਕਸ-ਰੇ ਹੋ ਗਿਆ ਜੀ। ਉਦੋਂ ਬਾਅਦ ਇਹਨਾਂ ਨੇ ਇੱਥੇ ਕ੍ਰਿਸ਼ਨਾ ਡਾਇਗਨੋਸ ਤੇ ਮੰਨ ਲਓ ਵੀ ਆਪਦਾ ਰਿਪੋਰਟ ਲੈਣ ਕੋਈ ਅ, ਜਿਹੜੀ ਮੰਨ ਲਓ ਸਿਟੀ ਕਰਾਉਣ ਵਾਸਤੇ, ਸਕੈਨ ਕਰਾਉਣ ਵਾਸਤੇ ਭੇਜਤਾ ਇੱਥੇ। ਇਹਦੇ 'ਚ ਕੀ ਹੋਇਆ ਜੀ, ਇੱਥੇ ਜਦੋਂ ਇਹਨਾਂ ਨੇ ਭੇਜਤਾ, ਇਹਨਾਂ ਨੇ ਆਪਦੀ ਰਿਪੋਰਟ ਦੇਤੀ ਦੋ ਘੰਟਿਆਂ ਬਾਅਦ। ਜਿਹੜੀ ਉਹ ਰਿਪੋਰਟ ਆ ਇਹ ਨਾਰਮਲ ਦੇਤੀ ਇਹਨਾਂ ਨੇ। ਇਹ ਕਹਿੰਦੇ ਵੀ ਇਹਦੇ ਵਿੱਚ ਕੁਝ ਨਹੀਂ ਹੋਇਆ, ਇਹਨੂੰ ਕੋਈ ਸੱਟ ਨਹੀਂ ਲੱਗੀ ਕਿਸੇ ਤਰ੍ਹਾਂ ਦੀ, ਕੁਝ ਨਹੀਂ ਹੋਇਆ। ਚਲੋ ਜੀ, ਇਹ ਉੱਥੇ ਪੇ ਪਿਆ ਰਿਹਾ। ਉੱਥੇ ਡਾਕਟਰ ਸਾਹਿਬ ਨੇ ਕਹਿਤਾ ਵੀ ਇਹਨੂੰ ਕੁਝ ਨਹੀਂ ਹੋਇਆ, ਠੀਕ ਹੈ। ਤੇ ਇਹਦੇ ਥੋੜ੍ਹਾ ਥੋੜ੍ਹਾ ਦਰਦ ਮੰਨ ਲਓ ਹੁੰਦਾ ਰਿਹਾ। ਦਰਦ ਹੋਣ ਤੋਂ ਬਾਅਦ ਚਲੋ ਇਹਨੇ ਇੰਜੈਕਸ਼ਨ ਇਹਦੇ ਇੱਕ ਲਾਤਾ ਤੇ ਕੋਈ ਉਦੋਂ ਬਾਅਦ ਮੰਨ ਲਓ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਸਵੇਰ ਉਹਨਾਂ ਨੇ ਮੰਨ ਲਓ ਛੁੱਟੀ ਦੇਤੀ ਵੀ ਤੂੰ ਭਾਈ ਆਪਦੇ ਘਰੇ ਜਾ ਨਾਰਮਲ। ਇਹਦੇ ਜੀ ਬਹੁਤ ਜ਼ਿਆਦਾ ਜਦੋਂ ਮੰਨ ਲਓ ਹੱਲ ਜੱਲ ਹੋਈ, ਪਹਿਲਾਂ ਤਾਂ ਵੱਡੇ ਦੇ ਬੈੱਡ ਤੇ ਹੀ ਪਿਆ ਸੀ। ਜਦੋਂ ਇਹਨੇ ਮੰਨ ਲਓ ਹੱਲ ਜੱਲ, ਇਹਨੇ ਆਖਿਆ ਵੀ ਘਰੇ ਜਾਈਏ, ਘਰੇ ਗਿਆ। ਘਰੇ ਜਾਣ ਵੇਲੇ ਇਹਦੇ ਬਹੁਤ ਜ਼ਿਆਦਾ ਪਸਲੀਆਂ ਵਾਲੇ ਪਾਸੇ ਇੱਧਰ ਦਰਦ ਹੋਣ ਲੱਗਿਆ ਵੀ ਜਿੱਥੇ ਇਹਦੇ ਮੰਨ ਲਓ ਸੋਟੀ ਵੱਜੀ ਸੀ, ਡਾਂਗ ਇਸ ਇੱਥੇ ਵੱਜੀ ਸੀ ਜੋ ਲੜਾਈ ਹੋਈ ਆ ਇਹਨਾਂ ਦੀ। ਉਹਨੇ ਉਸ ਤੋਂ ਬਾਅਦ ਅਸੀਂ ਗਏ ਜੀ ਸੁਖਮਣੀ ਡਾਇਗਨੋਸ ਕੇਅਰ ਦੇ ਵੀ ਹੋਰ ਪ੍ਰਾਈਵੇਟ ਤੋਂ ਦਿਖਾ ਲਈਏ, ਸਰਕਾਰੀ 'ਚ ਤਾਂ ਕੋਈ ਮੰਨ ਲਓ ਹੱਲ ਨਹੀਂ ਹੋਇਆ ਇਸ ਚੀਜ਼ ਦਾ। ਉਹਨਾਂ ਨੇ ਦਿਖਾਇਆ ਜੀ ਉਹੀ ਰਿਪੋਰਟ, ਜਦੋਂ ਟੈਸਟ ਰਿਪੋਰਟ ਮੰਨ ਲਓ ਸੀਟੀ ਸਕੈਨ ਕਰਾਈ ਹੈ, ਉਹਦੇ ਵਿੱਚ ਪਸਲੀਆਂ ਟੁੱਟੀਆਂ ਹੋਈਆਂ ਜੀ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਕ੍ਰਿਸ਼ਨਾ ਡਾਇਗਨੋਸ ਵਾਲੇ ਆ, ਇਹ ਸਰਕਾਰ ਨਾਲ ਇਹਨਾਂ ਦਾ ਟਾਈ ਅਪ ਹੈ, ਠੀਕ ਹੈ, ਵੀ ਵੀ ਇਹਦਾ ਮਤਲਬ ਤਾਂ ਇਹੀ ਹੋਇਆ ਵੀ ਜੇ ਕੋਈ ਕਿਸੇ ਲੜਾਈ ਝਗੜੇ ਵਾਲਾ ਕੇਸ ਹੁੰਦਾ ਵੀ ਜਾਂ ਕੋਈ ਇਹ ਪੈਸਿਆਂ ਦੀ ਹੇਰ ਫੇਰ ਕਰਕੇ ਜਾਂ ਕੋਈ ਕਿਸੇ ਤਰ੍ਹਾਂ ਦੀ ਕਰਕੇ ਆਪਦੀ ਮਰਜ਼ੀ ਨਾਲ ਹੀ ਰਿਪੋਰਟਾਂ ਨਾਰਮਲ ਦੇਈ ਜਾਂਦੇ ਆ ਜੀ ਇਹ। ਇਹਨਾਂ ਦਾ ਕੋਈ ਅੱਛਾ। ਫਿਰ ਇਹਨਾਂ ਨੂੰ ਅਸੀਂ ਆ ਕੇ ਪੁੱਛਿਆ ਵੀ ਤੁਸੀਂ ਜੀ ਕੋਈ ਸਾਨੂੰ ਦੱਸੋ, ਕੋਈ ਸਾਡੇ ਨਾਲ ਗੱਲਬਾਤ ਕਰੋ, ਕੋਈ ਉਹ ਹੈ। ਇਹ ਕਹਿੰਦੇ ਜੀ ਤੁਸੀਂ ਇੱਥੋਂ ਜਾਓ, ਰਿਵਿਊ ਲੈਂਦੇ ਆ, ਰਿਵਿਊ ਤੁਹਾਡਾ ਪੂਨੇ ਭੇਜਦੇ ਆ, ਪੂਨੇ ਤੋਂ ਤੁਹਾਡੀ ਦੁਬਾਰੇ ਰਿਵਿਊ ਆਊ, ਜਿਹੜੇ ਡਾਕਟਰ ਤੋਂ ਗਲਤੀ ਹੋਊਗੀ ਉਹਨੂੰ ਅਸੀਂ ਅਸੀਂ ਪੁੱਛਾਂਗੇ। ਕੋਈ ਨਹੀਂ ਜੀ, ਇਹਨਾਂ ਦਾ ਕੋਈ ਬਾਲੀ ਵਾਰਸ ਨਹੀਂ। ਜਿਹੜੇ ਨੂੰ ਕਹਿ ਦਿੰਦੇ ਆ ਉਹ ਆਉਂਦੇ ਆ ਜੀ, ਉਹ ਫਲਾਨ ਹੋਰ ਆਉਂਦਾ ਜੀ, ਕੋਈ ਆਉਂਦਾ। ਹੁਣ ਜਿੰਨਾ ਜਦੋਂ ਅਸੀਂ ਇੱਥੇ ਰੌਲਾ ਪਾਇਆ ਜੀ, ਉੱਥੋਂ ਇਹਨਾਂ ਨੇ ਦੱਸਿਆ ਵੀ ਸਾਡਾ ਹੈਗਾ ਇੱਥੇ ਇੱਕ ਮਨੇ- ਹੁਣ ਕਹਿੰਦਾ ਜੀ ਉਹ ਲੜਕਾ ਵੀ ਮੈਂ ਮੈਨੇਜਰ ਹਾਂ, ਪਰ ਕੋਈ ਇੱਥੇ ਇਹਨਾਂ ਦਾ ਮੇਨ ਹੈ ਨਹੀਂਗਾ।
ਹਾਂਜੀ, ਮੰਗ ਤਾਂ ਇਹੀ ਕਰਦੇ ਹਾਂ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਲੋਕਾਂ ਦੀ ਜਾਨ ਮਾਲ ਨਾਲ ਖੜ- ਖਿਲਵਾੜ ਕਰੀ ਜਾਂਦੇ ਆ। ਜੇ ਅੱਜ ਬੰਦੇ ਨੂੰ ਇਨਫੈਕਸ਼ਨ ਹੋਈ ਹੈ, ਜੇ ਮੰਨ ਲਓ ਕਿਸੇ ਤਰ੍ਹਾਂ ਦੀ ਹੈ, ਚਲੋ ਅਸੀਂ ਤਾਂ ਪ੍ਰਾਈਵੇਟ 'ਚ ਇਲਾਜ ਕਰਾ ਲਾਂਗੇ ਕਿਸੇ ਤਰ੍ਹਾਂ ਦੇ ਆ ਵੀ, ਚਲੋ ਜੇ ਕੋਈ ਗਰੀਬ ਬੰਦੇ ਆ, ਉਹਨਾਂ ਦੀਆਂ ਰਿਪੋਰਟਾਂ ਇਹ ਨਾਰਮਲ ਦੇਈ ਜਾਂਦੇ ਆ, ਉਹਨਾਂ ਦੀ ਸਿਹਤ ਤੇ ਇਫੈਕਟ ਪਈ ਜਾਂਦਾ ਇਸ ਚੀਜ਼ਾਂ ਨਾਲ।
ਨੁਕਸਾਨ ਵੀ ਹੋ ਸਕਦਾ ਬੰਦੇ ਦਾ।
ਨੁਕਸਾਨ, ਜਾਨ ਮਾਲ ਦਾ ਨੁਕਸਾਨ ਹੋ ਸਕਦਾ ਜੀ। ਇਹ ਘਰੇ ਜਾ ਵੜਿਆ ਸੀ ਜੀ ਰਾਤ ਨੂੰ ਮੰਨ ਲਓ, ਤੇ ਇਹਦੇ ਇਨਫੈਕਸ਼ਨ ਇਹਨੂੰ ਹੋ ਗਈ ਸੀ, ਤੇ ਜੇ ਇਹ ਮੰਨ ਲਓ ਕੋਈ ਗਰੀਬ ਬੰਦਾ ਹੋਰ ਨਾਰਮਲ ਹੁੰਦਾ, ਨਾ ਚੈੱਕਅਪ ਕਰਾ ਸਕਦਾ ਦੁਬਾਰੇ, ਤੇ ਉਹਦੀ ਜਾਨ ਨੂੰ ਖਤਰਾ ਜੀ। ਇਹ ਤਾਂ ਇਹ ਤਾਂ ਜਾਨ ਨਾਲ ਹੀ ਫਿਰ ਲੋਕਾਂ ਦੀ ਨਾਲ ਖਿਲਵਾੜ ਕਰੀ ਜਾਂਦੇ ਗਲਤ ਰਿਪੋਰਟਾਂ ਤੇ। ਸਾਨੂੰ ਤਾਂ ਇਹੀ ਲੱਗਦਾ ਜੀ, ਇਹਨਾਂ ਨੇ ਚਾਰ ਪੈਸੇ ਲੈ ਕੇ ਇਹਨਾਂ ਨੇ ਜ- ਜਿਹਦਾ ਇੱਕ ਇੱਕ ਹੀ- ਇੱਕ ਕੇਸ ਸਾਡੇ ਪਿੰਡ ਦਾ ਪਹਿਲਾਂ ਵੀ ਹੋਇਆ, ਉਹ ਵੀ ਬੰਦੇ ਤੁਹਾਨੂੰ ਅ, ਦੇਣਗੇ ਇਸ ਚੀਜ਼ ਦਾ ਆ ਕੇ ਵੀ ਇੰਨੀ ਜ਼ਿਆਦਾ ਬੰਦੇ ਦੇ ਚੌਦਾਂ ਟੈਂਕੇ ਲੱਗੇ, ਇਹਨਾਂ ਨੇ ਨਾਰਮਲ ਰਿਪੋਰਟ ਦੇਤੀ। ਵੀ ਇਹ ਕਰ ਹੀ ਇਹ ਰਹੇ ਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦੀ ਇਹਦੀ ਜਾਂਚ ਕਰਾ ਕਰਾ ਕੇ ਇਹਦੇ ਜ- ਜੋ ਇਹਨਾਂ ਤੇ ਕਾਰਵਾਈ ਹੁੰਦੀ ਹੈ, ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਤੇ।